ਵੀਰ ਜੀ, ਇਹ ਠੀਕ ਹੈ ਬਿਲਕੁਲ। ਨੋਟ ਜੇ ਪਾਟਾ ਹੋਵੇ ਤਾਂ ਹੀ ਉਹ ਕਰਦੇ, ਮੈਂ ਵੀ ਤਾਂ ਮਸ਼ੀਨ ਤੋਂ ਕਢਾ ਕੇ ਲਿਆ। ਜੇ ਤਾਂ ਪਾਟਾ ਹੋਵੇ ਮੈਂ ਮੰਨਦਾ ਵੀ ਹਾਂ ਨਹੀਂ ਲੈ ਜੂਗੇ, ਪਾਟਾ ਨਹੀਂ ਲੈ। ਇਹਨੇ ਥੋੜਾ ਜਿਹਾ ਹੁਣ ਪਾ ਲਿਆ ਦੇਖੋ ਕਰਕੇ।
हमने कुछ नहीं फाड़ा है, मैंने कुछ नहीं फाड़ा है, मैंने कुछ नहीं फाड़ा, मेरे ऊपर आरोप मत लगाइए आप।
ਤੇ ਕਿਹੋ ਜਿਹਾ ਨੂੰ ਤਾਂ ਬੋਲਣ ਦੀ ਅਕਲ ਨਹੀਂ, ਕਿਹੋ ਜਿਹਾ ਬੰਦਾ ਰੱਖਿਆ। ਜਾਂ ਫਿਰ ਪਾਗਲ ਜਿਹਾ ਬੰਦਾ ਨਾ ਹੋਵੇ ਤਾਂ ਜੇ ਤੂੰ ਲਾ ਦੇ ਵੀ ਗੱਲ ਕਰੇਗਾ, ਤੂੰ ਵੀ ਗੱਲ ਕਰੇਗਾ ਮਾਰੀ ਠੀਕ ਹੈ ਤੂੰ ਜਿਹੜਾ ਹੋਵੇ
आप अपने उल्लू सीधे कर रहे हो आप। बाप आपके बाप क्या हुआ? ज्यादा नहीं बोलना, बता दे रहे। तू क्या रहा डंडा दूंगा चलना करेगा, मार देंगे तुरंत।
ਤੇਰੀ ਥੱਲੇ ਦੀ ਮੈਂ ਉਹਨੇ ਤੈਨੂੰ ਮੈਂ ਮਾਰ ਮਾਰ ਤੇਰਾ ਮੂੰਹ ਕੀ ਬੋਲੇਗਾ ਤੂੰ?
ज्यादा ना बोलना।
ਭਾਈ ਤਾਂ ਮੈਨੂੰ
बोलो ना, पैसे तू पैसे नहीं देगा, मारोगे तुरंत पड़ेगा, बता दे रहे हैं।
ਚਾਬੀ ਕੱਢੀ ਤੂੰ ਪੈਰੀਂ ਹੱਥ ਲਾਏਂਗਾ ਤੇਰੀ ਦੀ ਮੈਂ ਤਾਂ ਕਹੀ ਖੜ ਤੂੰ 10 ਮਿੰਟ।
फालतू में
ਚਾਬੀ ਕੱਢੀ।
ਕਿਹੜਾ ਭਈਆ? ਕਿਹੜਾ ਭਈਆ?
ਉਹ ਕੋਈ ਨਹੀਂ ਦੱਸਿਆ ਕਿਆ ਹੈ।
ਇੱਕ ਮਿੰਟ ਦੱਸ ਤਾਂ ਦੇ, ਕਿਹੜਾ ਭਈਆ? ਕਿਹੜਾ ਭਈਆ?
ਉਹ ਨਾ ਓ ਭਾਈ, ਓ ਭਾਈ,
ਇੱਕ ਮਿੰਟ
ਉਹ ਭਰਾਵਾ, ਦੱਸਿਆ ਕਿਆ ਹਾਲ ਹੈ?
ਇੱਟ ਕਿਵੇਂ ਚੱਕੀ ਨੇ?
ਤੈਨੂੰ ਜਦ ਮੈਂ ਕਹਿ ਰਿਹਾ ਰਹਿਣ ਦੇ,
ਇਹਦਾ ਦੇਖੀ ਬਣਦਾ ਕੋਈ।
ਤੈਨੂੰ ਜਦ ਮੈਂ ਰੋਕ ਰਿਹਾ, ਤੈਨੂੰ ਜਦ ਮੈਂ ਰੋਕ ਰਿਹਾ, ਤੈਨੂੰ ਸੁਣਦਾ ਨਹੀਂ? ਤੈਨੂੰ ਮੇਰੀ ਗੱਲ ਨਹੀਂ ਸੁਣਦੀ ਹੈਗੀ? ਤੈਨੂੰ ਜਦ ਮੈਂ ਰੋਕ ਰਿਹਾ ਬੱਤੀ ਦਾ ਬੜਾ ਨਹੀਂ ਕਰਦਾ ਮੈਂ।
ਪੰਪ ਦੇ ਉੱਪਰ ਅਚਾਨਕ ਜ਼ੋਰਦਾਰ ਹੰਗਾਮਾ ਹੋ ਗਿਆ ਤੇ ਬਹਿਸਬਾਜ਼ੀ ਤੋਂ ਬਾਅਦ ਗੱਲ ਕੁੱਟਮਾਰ ਤੱਕ ਆ ਗਈ। ਦਰਅਸਲ ਪੰਪ ਦੇ ਉੱਪਰ ਇੱਕ ਵਿਅਕਤੀ ਪੈਟਰੋਲ ਪਵਾਉਣ ਦੇ ਲਈ ਆਇਆ ਤੇ ਉਸ ਤੋਂ ਬਾਅਦ ਜੋ ਨੋਟ ਉਸਨੇ ਦਿੱਤਾ ਤਾਂ ਇਸ ਤੇ ਪੈਟਰੋਲ ਪੰਪ ਦੇ ਕਰਿੰਦੇ ਨੇ ਇਤਰਾਜ਼ ਕੀਤਾ ਕਿ ਇਹ ਨੋਟ ਫਟਿਆ ਹੋਇਆ ਹੈ ਤੇ ਇਸ ਤੋਂ ਬਾਅਦ ਉਸ ਵਿਅਕਤੀ ਵੱਲੋਂ ਪੰਪ ਦੇ ਕਰਿੰਦੇ ਤੇ ਪੰਪ ਦੇ ਦੂਜੇ ਕਰਮਚਾਰੀਆਂ ਦੇ ਨਾਲ ਬਹਿਸਬਾਜ਼ੀ ਕੀਤੀ ਗਈ। ਗੱਲ ਇੱਥੋਂ ਤੱਕ ਪਹੁੰਚ ਗਈ ਕਿ ਉਸ ਵਿਅਕਤੀ ਨੇ ਮਨ ਵਿੱਚ ਧਾਰ ਲਿਆ ਕਿ ਉਹ ਕਰਿੰਦੇ ਦੇ ਨਾਲ ਕੁੱਟਮਾਰ ਕਰੇਗਾ ਤੇ ਇਸ ਤੋਂ ਬਾਅਦ ਉਸਨੇ ਫੋਨ ਕਰਕੇ ਆਪਣੇ ਦੂਸਰੇ ਸਾਥੀਆਂ ਨੂੰ ਬੁਲਾਇਆ ਤੇ ਗੱਡੀ ਦੇ ਵਿੱਚ ਸਵਾਰ ਹੋ ਕੇ ਉਸਦੇ ਸਾਥੀ ਆਏ, ਜਿਸ ਤੋਂ ਬਾਅਦ ਉਹਨਾਂ ਕਰਿੰਦੇ ਦੇ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਉਹਨਾਂ ਕਰਿੰਦੇ ਦੀ ਕੁੱਟਮਾਰ ਕੀਤੀ ਤੇ ਉਹ ਗੱਡੀ ਵਿੱਚ ਬੈਠ ਕੇ ਫਰਾਰ ਹੋ ਗਏ। ਘਟਨਾ ਦਰਮਿਆਨ ਕਰਿੰਦੇ ਦੀ ਲੱਤ ਟੁੱਟੀ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ।
बंदे स्कूटी में तेल पवाने आया, तेल पवाने के बाद में नोट फटी दे रहा था।
अच्छा।
मैंने कहा वो नोट जब्त कर लीजिए, तो मेरे साइकिल के बोलने लगा, गाली देने लगा। हमको सर जी हम गरीब बंदे, हम कहाँ देंगे, हमारे मालिक ये नहीं लेंगे। उतने में वो भड़क गया हमारे ऊपर, गाली गुप्तारी देने लगी मेरे। उसके बाद में हमको चलो अंदर, वहाँ मैनेजर से गल कराते हैं। वहाँ गए तो मैनेजर साहब थे नहीं, फिर वहाँ हमको कॉलर पकड़ लिए, फिर गाली गुलारी दिए, फिर बंदे को फ़ोन करके बुला लिया उसने।
ठीक है।
फिर उसके बाद में हम लोगों को किस तरह मारने के लिए खरीदा तो हम किसी तरह जान बचा के भागे वहाँ से।
सराव साहब से नहीं आपने बात की?
बात हुई थी, इनकी बात वो मान ही नहीं रहा था।
अच्छा, इनकी बात भी नहीं माना?
जी। उसके बाद में वो बंदे बुला के हम लोगों को मारने के लिए दौड़ाए, हम लोग वहाँ से भाग लिए। भागने के बाद में एक बंदा हमारे साथ में और था, उसको ईंट खींच के मारा, मैं दीवार कूद गया उधर।
ठीक है।
भागने के बाद में आगे जाके हमको रपटा के हाईवे पे पकड़ लिया।
ठीक है।
वहाँ पे मारा, मारने के बाद में 45-46 हज़ार रुपया मेरा कैश छीन लिया।
अच्छा, 40,000 कैश था आपका?
लगभग 45-46 हज़ार रुपया।
अच्छा, 40-45 हजार था।
जी, छीन के उसके बाद में एक बंदा गाड़ी से असला निकालने चला गया कि इसका सर तोड़ देंगे।
ठीक है।
फिर वहाँ से मैं किसी तरह छुड़ा के भी भागा, फिर दफ्तर में आके छुप गया।
आप?
जी, उसके बाद में वो बंदे भाग गए।
ਮਾਮਲਾ ਰਾਜਪੁਰਾ ਦਾ, ਜਿੱਥੇ ਕਿ ਇਸ ਘਟਨਾ ਤੋਂ ਬਾਅਦ ਸਾਰੇ ਪੰਪ ਮਾਲਕ ਇਕੱਠੇ ਹੋ ਗਏ ਨੇ ਤੇ ਉਹਨਾਂ ਦੇ ਮੁਤਾਬਿਕ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਪੈਟਰੋਲ ਪੰਪ ਬੰਦ ਕਰਕੇ ਰੋਸ ਜ਼ਾਹਰ ਕਰਨ ਦੇ ਲਈ ਮਜਬੂਰ ਹੋਣਗੇ।
ਸ਼ਾਮ ਨੂੰ 5 ਵਜੇ ਇੱਕ ਸਕੂਟਰੀ ਵਾਲਾ ਬੰਦਾ ਤੇਲ ਪਵਾਉਣ ਆਇਆ। ਉਹ ਜਦ 350 ਰੁਪਏ ਦਾ ਤੇਲ ਪਵਾਇਆ, ਨੋਟ ਪਟੇ ਵੀ ਦੇ ਰਿਹਾ ਸੀ। ਉਹ ਜਿਹੜਾ ਸੇਲਜ਼ਮੈਨ ਸੀ, ਉਹਨਾਂ ਨੋਟ ਲੈਣ ਤੋਂ ਮਨਾ ਕਰ ਦਿੱਤਾ। ਉਹਨਾਂ ਕਿਹਾ ਵੀ ਇਹ ਨੋਟ ਮੇਰੇ ਕੋਲ ਨਹੀਂ ਚੱਲ ਸਕਦਾ, ਤੁਸੀਂ ਇਹ ਨੋਟ ਨਹੀਂ ਲੈਣਾ, ਤੁਸੀਂ ਹੋਰ ਨੋਟ ਦੇ ਦਿਓ ਜਾਂ ਆਨਲਾਈਨ ਪੇਮੈਂਟ ਕਰ ਦਿਓ। ਪਰੰਤੂ ਉਹ ਕਹਿੰਦਾ ਨਾ ਤਾਂ ਮੇਰੇ ਕੋਲ ਆਨਲਾਈਨ ਹੈ, ਨਾ ਮੇਰੇ ਕੋਲ ਹੋਰ ਨੋਟ ਹੈ। ਉਸ ਤੋਂ ਬਾਅਦ ਉਹ ਅੰਦਰ ਮੈਨੇਜਰ ਕੋਲ ਗਿਆ। ਮੈਨੇਜਰ ਬਾਈ ਚਾਂਸ ਕਿਤੇ ਕੰਮ ਗਿਆ ਸੀ। ਇੰਨੇ ਨੂੰ ਉਹਨਾਂ ਕਿਹਾ ਵੀ ਜੇ ਤੁਸੀਂ ਮੈਨੂੰ ਨਹੀਂ, ਮੈਂ ਤਾਂ ਇਦਾਂ ਹੀ ਜਾ ਰਿਹਾ। ਉਹ ਕਹਿੰਦੇ ਤੁਸੀਂ ਰੁਕ ਜਾਓ, ਥੋੜੀ ਦੇਰ ਵੇਟ ਕਰ ਲਓ। ਉਹ ਕਹਿੰਦਾ ਮੈਂ ਨਹੀਂ ਵੇਟ ਕਰਦਾ। ਫਿਰ ਉਹ ਕਹਿੰਦੇ ਵੀ ਅੱਛਾ, ਮੇਰੇ ਨਾਲ ਫੋਨ ਤੇ ਉਹਨਾਂ ਗੱਲ ਕਰਾਈ ਕਰਿੰਦੇ ਨੇ। ਮੈਂ ਉਹਨੂੰ ਕਿਹਾ ਵੀ ਤੇਰਾ ਕਿਹੜਾ ਪਿੰਡ ਹੈ, ਤੁਸੀਂ ਆਪਣਾ ਨੰਬਰ ਦੇ ਜਾਓ, ਕੱਲ ਨੂੰ ਤਾਂ ਆ ਕੇ ਪੇਮੈਂਟ ਦੇ ਦਿਓ। ਕਹਿੰਦੇ ਨਹੀਂ ਜੀ, ਇਹ ਸਾਡੇ ਕਰਿੰਦੇ ਤੁਹਾਨੂੰ ਮੈਨੂੰ ਗਲਤ ਬੋਲੇ ਆ, ਇਸ ਕਰਕੇ ਇਹਨਾਂ ਨੂੰ ਮੈਂ ਨਹੀਂ ਛੱਡਣਾ, ਮੈਂ ਤਾਂ ਇਹਨਾਂ ਨੂੰ ਕੁੱਟ ਕੇ ਜਾਣਾ ਹੈ। ਉਹਨਾਂ ਨੇ ਇਨ ਦਾ ਮੀਨ ਟਾਈਮ ਵਿਦਇਨ 5 ਮਿੰਟ ਕਿਹਨੂੰ ਕਿਹਨੂੰ ਫੋਨ ਕਰਿਆ। ਉੱਥੇ ਇੱਕ ਕਾਰ ਆ ਗਈ ਸਵਿਫਟ, ਬੁਲਟ ਮੋਟਰਸਾਈਕਲ ਤੇ ਕਈ ਬੰਦੇ ਹਾਜ਼ਰ ਹੋ ਗਏ। ਉਹਨਾਂ ਨੇ ਸਾਡੇ ਜਿਹੜੇ ਸੇਲਜ਼ਮੈਨ ਸੀ, ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ, ਇੱਟਾਂ ਮਾਰੀਆਂ, ਇੱਕ ਬੰਦਾ ਨੂੰ ਧੱਕਾ ਮਾਰਿਆ ਕੰਧ ਦੇ ਉੱਤੇ ਨੂੰ, ਉਹ ਬੰਦੇ ਦੀ ਲੱਤ ਟੁੱਟ ਗਈ। ਉਹ 3 ਦਿਨ ਹੋ ਗਏ ਹਸਪੀਟਲ 'ਚ ਜਮ੍ਹਾਂ ਹੈ। ਉਹਦਾ ਕੱਲ ਪੁਲਿਸ ਨੂੰ ਰਿਪੋਰਟ ਇਮੀਡੀਏਟਲੀ ਕੀਤੀ, ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਦੇ ਨੰਬਰ ਦੇਖ ਕੇ, ਉਹ ਮੋਟਰਸਾਈਕਲ ਦਾ ਨੰਬਰ, ਕਾਰ ਦਾ ਨੰਬਰ ਦੇਖ ਕੇ ਅਸੀਂ ਉਹਨਾਂ ਨੂੰ ਟਰੇਸ ਕੀਤਾ ਵੀ ਕਿਹੜੇ ਕਿਹੜੇ ਪਿੰਡ ਦੇ ਆ। ਪੁਲਿਸ ਨੂੰ ਲੈ ਕੇ ਉਹਨਾਂ ਦੇ ਪਿੰਡ ਤੱਕ ਪਹੁੰਚੇ। ਉਹਨਾਂ ਨੇ ਕੱਲ ਕਿਹਾ ਸੀ ਵੀ ਕੱਲ ਅਸੀਂ ਪਹੁੰਚ ਜਾਂਗੇ ਪੁਲਿਸ 'ਚ, ਆਪਣਾ ਆ ਕੇ ਕਾਰਵਾਈ ਕਰਨਗੇ, ਪਰ ਕੱਲ ਉਹ ਨਹੀਂ ਪਹੁੰਚੇ। ਕੱਲ ਸ਼ਾਮ ਨੂੰ ਜਦ ਨਹੀਂ ਪਹੁੰਚੇ, ਮੈਂ ਪੁਲਿਸ ਸਟੇਸ਼ਨ ਫੇਰ ਗਿਆ। ਫਿਰ ਮੈਂ ਪੁਲਿਸ ਸਟੇਸ਼ਨ ਜਾ ਕੇ ਉਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਹਸਪੀਟਲ 'ਚ ਪਿਆ, ਐਕਸਰੇ ਵਗੈਰਾ ਹੋਇਆ, ਉਹਦੀ ਲੱਤ ਫ੍ਰੈਕਚਰ ਸੀ, 2 ਦਿਨ ਛੁੱਟੀ ਹੈ, ਡਾਕਟਰ ਸਾਹਿਬ ਨੇ ਸਾਨੂੰ ਮੰਗਲਵਾਰ ਨੂੰ ਆਪਰੇਸ਼ਨ ਦਾ ਟਾਈਮ ਦਿੱਤਾ ਹੈ।
ਤੇ ਆਪਣੇ ਸੀਸੀਟੀਵੀ ਸਾਰਾ ਫੁਟੇਜ ਆਈਆਂ ਜੀ ਇਹਦੀਆਂ?
ਸੀਸੀਟੀਵੀ ਆਡੀਓ ਵੀਡੀਓ ਰਿਕਾਰਡਿੰਗ ਹੈ ਸਾਡੇ ਕੋਲ, ਆਵਾਜ਼ਾਂ ਵੀ ਆਉਂਦੀਆਂ ਉਹ 'ਚ। ਉਹ ਸ਼ੁਰੂ ਤੋਂ ਇਹੀ ਹੋ ਗਿਆ ਵੀ ਮੈਂ ਤਾਂ ਮਾਰ ਦੇਣਾ, ਮੈਂ ਇਹ ਕਰ ਦੇਣਾ, ਕਿਉਂਕਿ ਉਹ ਕਰਿੰਦੇ ਨੂੰ ਇਹਨਾਂ ਨੇ ਫਿਰ ਭਜਾਇਆ ਸੜਕ ਤੇ। ਉਹ ਨੱਠਿਆ, ਨੱਠ ਕੇ ਇਹਨਾਂ ਨੇ ਜਾ ਕੇ ਅੱਗੇ ਸਾਡੇ ਦਫ਼ਤਰ ਦੇ ਨੇੜੇ ਤੇੜੇ ਇਹਨੂੰ ਫੜ ਕੇ ਢਾਹ ਕੇ ਕੁੱਟਿਆ। ਉਹਦੇ ਕੋਲ ਜਿਹੜਾ ਕੈਸ਼ ਸੀ 40-50 ਹਜ਼ਾਰ ਰੁਪਏ, ਉਹ ਵੀ ਕੱਢ ਲਿਆ।
ये बहुत गलत है। हम तो लोगों की सेवा करने के लिए बैठे हैं। लोग धक्के से अगर मार जाएंगे, ये तो बात गलत है, नाजायज है बिल्कुल। एसएचओ साहब को भी हमें बताया है सारे इंसिडेंट, डिप्टी साहब से भी बात हुई है 2-3 के बाद। कल उन्होंने बुलाया हमें 10 बजे। हम यही चाहते हैं हमें हमारे साथ इंसाफ हो, उनके खिलाफ एफआईआर दर्ज हो, उनको सबको अरेस्ट किया जाए। अगर कोई कार्रवाई नहीं होगी तो एक आध दिन के बाद राजपुरा के सारे पेट्रोल पंप बंद करेंगे हम। ये साफ बात है, हम इसके पीछे नहीं हटेंगे। अगर हमें इंसाफ नहीं मिला, राजपुरा के सारे पेट्रोल बंद करेंगे हम।
ਕਿੰਨਾ ਟਾਈਮ ਵੇਟ ਕਰੋਗੇ ਜੀ? ਕਾਰਵਾਈ ਕਿੰਨਾ ਟਾਈਮ ਕਰੋ?
हमें कल मिलना है हमने डिप्टी साहब से। अगर हमें इंसाफ नहीं मिला तो उसके बाद हम अपने सभी पेट्रोल बंद कर देंगे, राजपुरा सारे पेट्रोल बंद हो जाएंगे।
ਕੁਝ ਦਿਨਾਂ ਵਾਸਤੇ ਕਰੋਗੇ ਜਾਂ ਰੈਗੂਲਰ ਅਨਿਸ਼ਚਿਤਕਾਲੀਨ ਬੰਦ ਕਰੋਗੇ?
नहीं सर, सर ये तो देखेंगे ना मौका, क्या क्या बातचीत होती है डिप्टी साहब से, उसके एक्शन हम ये लेंगे।
वो जो यानी कि बंदा है, उसका ट्रेस हुआ अभी वो कहाँ का है?
ट्रेस हैं, सारे ट्रेस हैं।
कहाँ का है जी वो?
ਸੌਂਟੀ, ਰਾਮਨਗਰ ਸੌਂਟੀ ਦਾ ਹੈ, ਮੰਡਵਾਲ ਦਾ ਹੈ।
अपना कौन कौन सा एक सोंटी।
ਇੱਕ ਰਾਮਨਗਰ ਸੌਂਟੀ ਔਰ ਇੱਕ ਮਡਵਾ।
ਸੌਂਟੀ ਦੇ ਦੋ ਹੈ, ਇੱਕ ਗੋਪਾਲਪੁਰ ਦਾ ਹੈ, ਇੱਕ ਮੰਡਵਾਲ ਦਾ ਹੈ।
ਇਹ ਜਿਸਨੇ ਯਾਨੀ ਕਿ ਪੈਟਰੋਲ ਪਾਉਣ ਆਇਆ ਸੀ, ਉਹ ਕਿੱਥੋਂ ਦਾ ਜੀ?
ਉਹ ਮੇਰੇ ਖਿਆਲ ਸੌਂਟੀ ਵਾਲਿਆਂ ਦਾ ਜਵਾਈ ਹੈ, ਅੱਗੇ ਪਤਾ ਲੱਗਿਆ। ਉਹਨਾਂ ਸੌਂਟੀ ਵਾਲੇ ਬੰਦਿਆਂ ਨੂੰ ਬੁਲਾਇਆ ਹੈ।
ਅੱਛਾ ਜੀ, ਤੇ ਉਹ
ਉਹ ਕਾਰਾਂ ਦੇ ਨੰਬਰ ਤੋਂ, ਮੋਟਰਸਾਈਕਲ ਦੇ ਨੰਬਰਾਂ ਤੋਂ ਉਹਨਾਂ ਦਾ ਸਾਰੇ ਡਿਟੇਲ ਟਰੇਸ ਹੋ ਕੇ ਤਾਂ ਪੁਲਿਸ ਉਹਨਾਂ ਦੇ ਘਰ ਤੱਕ ਪਹੁੰਚ ਚੁੱਕੀ ਹੈ। ਰਾਤ ਨੂੰ ਅਸੀਂ ਲੈ ਕੇ ਗਏ ਸੀ।
ਸੋ ਸਾਹਿਬ, ਕੀ ਲੱਗਦਾ ਕੋਈ ਰਾਜਨੀਤਿਕ ਦਬਾਅ ਹੈ ਇਹਦੇ ਪਿੱਛੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਇਹ ਤਾਂ ਪਤਾ ਨਹੀਂ, ਪੁਲਿਸ ਵਾਲੇ ਕਹਿੰਦੇ ਅਸੀਂ ਬਿਜੀ ਹੈ।
नहीं, ऐसा तो अभी कुछ नहीं हुआ सर सामने। अभी थोड़ा कह रहे हैं बिजी है, इलेक्शन में बिजी है, कॉलेज की यही बात हो रही है अभी तो।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।